Punjab Talks ਚੌਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮੋਹਿਤ ਤਲਵਾਰ। ਅੰਮ੍ਰਿਤਸਰ ਦੇ ਹਲਕਾ ਅਜਨਾਲਾ ਤੋਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਮਿਲਿਆ ਹੈ। ਹਲਕੇ ਦੇ ਸੈਂਕੜਾ ਵਰਕਰ, ਅਹੁਦੇਦਾਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਨੇ, ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਅ, ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਪਾਰਟੀ ਦੀ ਅਗਵਾਈ ਉਹਨਾਂ ਦੇ ਪਿੱਛੋਂ ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਹੋਰੀ ਕਰ ਰਹੇ ਨੇ। ਤੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਸ਼ਮੂਲੀਅਤ ਦੀ ਜਾਣਕਾਰੀ ਦਿੱਤੀ ਹੈ ਤੇ ਕਿਹਾ ਕਿ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਲੋਕਾਂ ਦਾ ਭਰਵਾਂ ਹੁੰਗਾਰਾ ਹੈ, ਉਹ ਉਹਨਾਂ ਨੂੰ ਮਿਲ ਰਿਹਾ ਹੈ ਤੇ ਹਲਕਾ ਅਜਨਾਲਾ ਤੋਂ ਜਿਹੜੀ ਵੱਡੀ ਅ, ਕਾਂਗਰਸ ਦੀ, ਆਮ ਆਦਮੀ ਪਾਰਟੀ ਦੀ, ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਹੁਣ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਹੈ, ਜਿਸ ਦੇ ਨਾਲ ਤਰਨਤਾਰਨ ਦੇ ਜਿਮਨੀ ਚੋਣ ਦੇ ਲਈ ਉਹਨਾਂ ਨੂੰ ਵੱਡਾ ਬਲ ਮਿਲਿਆ। ਤੇ ਉਹਨਾਂ ਨੇ ਕਿਹਾ ਕਿ ਲੋਕ ਆਪ ਮੁਹਾਰੇ ਹੋ ਕੇ ਹੁਣ ਆਮ ਆਦਮੀ ਪਾਰਟੀ ਦੀ ਖਿਲਾਫਤ ਦੇ ਵਿੱਚ ਉਤਰ ਗਏ ਨੇ, ਕਿਉਂਕਿ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਤੋਂ ਲੋਕਾਂ ਨੇ ਉਮੀਦਾਂ ਲਗਾਈਆਂ ਸਨ ਕਿ ਹ- ਆਮ ਲੋਕਾਂ ਨੂੰ ਇਹ ਪਾਰਟੀ ਅੱਗੇ ਲੈ ਕੇ ਜਾਏਗੀ, ਪਰ ਇਹ ਪਾਰਟੀ ਹੁਣ ਅਮੀਰਾਂ ਦੀ ਪਾਰਟੀ ਬਣ ਚੁੱਕੀ ਹੈ। ਇਸ ਲਈ ਲੋਕੀ ਹੁਣ ਇਹਨਾਂ ਦੀ ਖਿਲਾਫਤ ਕਰ ਰਹੇ ਨੇ ਤੇ ਅਕਾਲੀ ਦਲ ਵਾਰਿਸ ਪੰਜਾਬ ਦਾ ਜਿਹੜਾ ਨੁਮਾਇੰਦਾ ਹੈ, ਉਸ ਨੂੰ ਜਿਤਾ ਕੇ ਤਰਨਤਾਰਨ ਤੋਂ ਵੱਡੀ ਜਿੱਤ ਦੇਣਗੇ।
ਇਹ ਜੋ ਪੰਜਾਬ ਦੇ ਲੋਕਾਂ ਨਾਲ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ, ਜਿਨ੍ਹਾਂ ਨੇ ਬੜੀ ਇੱਕ ਬੜੀ ਸੋਚ ਨਾਲ, ਬੜੀ ਸਮਝ ਨਾਲ ਇਹ ਫੈਸਲਾ ਕੀਤਾ ਸੀ ਕਿ ਸ਼ਾਇਦ ਬਦਲਾਅ ਵਾਸਤੇ, ਜੋ ਬਦਲਾਅ ਦਾ ਇਹਨਾਂ ਨਾਅਰਾ ਦਿੱਤਾ ਸੀ ਕਿ ਸ਼ਾਇਦ ਕੋ ਪੰਜਾਬ 'ਚ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ, ਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਤੇ ਇਹ ਇਸ ਪਾਰਟੀ ਨੂੰ ਅੱਗੇ ਲਿਆਂਦਾ, ਬੜੀ ਮਿਹਨਤ ਨਾਲ ਇਹਨਾਂ ਦੀ ਸਰਕਾਰ ਤੱਕ ਬਣਵਾਈ। ਪਰ ਉਦੋਂ ਬਾਅਦ 'ਚ ਜੋ ਕੁਛ ਇਹਨਾਂ ਦੀਆਂ ਸਾਹਮਣੇ ਹੀ ਆ ਸਾਰਿਆਂ ਦੇ ਕਿ ਲੋਕ, ਪੰਜਾਬ ਦੇ ਲੋਕ, ਸਾਰੇ ਲੋਕ ਜਿਹੜੇ ਕੁਛ ਅਹੁਦੇਦਾਰ ਸੀ, ਜਿਨ੍ਹਾਂ ਕੰਮ ਕੀਤਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ ਗਿਆ, ਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ, ਕੁੱਟਣ ਤੋਂ ਸਿਵਾਏ, ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਿਵਾਏ, ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਤੇ ਇਸ ਕਰਕੇ ਇਸ ਪਾਰਟੀ ਨੂੰ ਇਹ ਜਿਹੜੇ ਸਮਝਦਾਰ ਲੋਕ ਆ ਕਿ ਜਿਨ੍ਹਾਂ ਦੀ ਜ਼ਮੀਰ ਦੀ ਆਵਾਜ਼ ਪੰਜਾਬੀਆਂ ਦੇ ਉੱਪਰ ਜਿਹੜਾ ਇਹ ਦਿੱਲੀ ਵਾਲਿਆਂ ਦਾ ਗਲਬਾ ਸੀਗਾ, ਉਹ ਇਹ ਬਰਦਾਸ਼ਤ ਨਹੀਂ ਕਰਦੇ ਜਿਹੜੇ ਸਿਆਣੇ ਲੋਕ। ਅਸੀਂ ਹੁਣ ਦੂਜਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਬਹੁਤ ਖਤਰਨਾਕ ਆ ਪੰਜਾਬ ਵਾਸਤੇ, ਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੋ, ਆਪਾਂ ਪੰਜਾਬ ਦੇ ਵਫਾਦਾਰ ਹੋਈਏ, ਪੰਜਾਬ ਨਾਲ ਵਫਾਦਾਰੀ ਕਮਾਈਏ, ਕਿਉਂਕਿ ਪੰਜਾਬ ਦੀ ਧਰਤੀ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ ਵਾ ਤੇ ਉਹ ਤੋਂ ਹੀ ਆਪਣਾ ਸਾਰਾ ਜੀਵਨ ਪੱਧਰ ਚੱਲਦਾ ਵਾ, ਤੇ ਇਸ ਕਰਕੇ ਆਪਾਂ ਇਹਨੂੰ ਬਚਾਉਣਾ ਇਹ ਬਹੁਤ ਸਾਡਾ ਸਾਰਿਆਂ ਵਾਸਤੇ ਜ਼ਰੂਰੀ ਆ। ਤੇ ਇਸ ਕਰਕੇ ਜਿਹੜੇ ਇਹ ਦਲਜੀਤ ਸਿੰਘ ਮਿਆਦੀਆਂ ਵਾਲੇ ਜਾਂ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਜਿਹੜੇ ਅੱਜ ਸਾਡੀ ਪਾਰਟੀ 'ਚ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਾਰਟੀ ਕਹਿ ਕੇ ਤੇ ਆਮ ਆਦਮੀ ਪਾਰਟੀ ਆਈ ਸੀ, ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋ ਗਈ। ਅੱਜ ਬੜੇ ਬੜੇ ਧਨਾਢ ਲੋਕਾਂ ਨੂੰ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਕਿ ਜਿੰਨਾ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਹਿੱਤ ਦੀ ਕੋਈ ਜਿਹੜਾ ਪੰਜਾਬ ਦੀ ਸਮਝ ਸੂਝ ਰੱਖਣ ਵਾਲਾ, ਉਹ ਉਹ ਕਿਸੇ ਬੰਦੇ ਨੂੰ ਵੀ, ਜਿੰਨੇ ਵੀ ਸੱਤ ਅੱਠ ਮੈਂ ਇਹਨਾਂ ਨੇ ਰਾਜ ਸਭਾ 'ਚ ਭੇਜੇ, ਉਹਨਾਂ 'ਚ ਇੱਕ ਵੀ ਇੱਦਾਂ ਦਾ ਨਹੀਂ ਗਾ। ਇਸ ਕਰਕੇ ਬਹੁਤ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਸੀ, ਬੜਾ ਬਹੁਤ ਵੱਡਾ ਫਰਾਡ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਵੀਰਾਂ ਨੇ ਜਲਦੀ ਸਮਝ ਲਿਆ ਅਤੇ ਬਹੁਤ ਅਤੇ ਬਾਕੀ ਵੀ ਬਹੁਤ ਜ਼ਿਲ੍ਹਿਆਂ 'ਚ ਸਾਡੇ ਸਾਡੇ ਨਾਲ ਸੰਪਰਕ ਕਰ ਰਹੇ ਆ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ, ਵੀ ਅਸੀਂ ਜਿਹੜੀ ਇੱਕ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ, ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ। ਇਸ ਕਰਕੇ ਅਸੀਂ ਇਹਨਾਂ ਸਾਰੇ ਜਿੰਨੇ ਵੀ ਸੱਜਣ ਇਹ ਅੱਜ ਇੱਥੇ ਸਾਡੇ ਕੋਲ ਇਸ ਸਾਡੀ ਪਾਰਟੀ ਦਾ ਸਾਥ ਦੇਣ ਵਾਸਤੇ ਆਏ ਆ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਅਤੇ ਇਹਨਾਂ ਨੂੰ ਅਸੀਂ ਇਹ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਅਕਾਲੀ ਦਲ ਵਾਰਸ ਇਹ ਆਪਣੇ ਖਿੱਤੇ ਲਈ, ਆਪਣੇ ਧਰਮ ਲਈ, ਆਪਣੀ ਕੌਮ ਲਈ ਹਮੇਸ਼ਾ ਡਟ ਕੇ ਖੜੀ ਰਹੂਗੀ, ਲੜੂਗੀ। ਇਹ ਨਹੀਂ ਕਿ ਇਹਦੇ 'ਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ ਪੰਜਾਬ ਦੇ ਨਾਲ। ਜਿਹੜੀਆਂ ਸਾਰੀਆਂ ਭਾਈਚਾਰਿਆਂ ਨੂੰ ਨਾਲ ਲੈ ਕੇ, ਕਿਸੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੇ ਜੋ ਵਿਕਾਸ ਜਾਂ ਪੰਜਾਬ ਦੀ ਨ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਜਿਹੜੀਆਂ ਸਾਰਿਆਂ 'ਤੇ ਬਹੁਤ ਵਧੀਆ ਮਾਹਰਾਂ ਦੀ ਰਾਏ ਨਾਲ ਸਾਰੇ ਇਹ ਇਹ ਇਸ ਚੀਜ਼ ਨੂੰ ਅੱਗੇ ਵਧਾਇਆ ਜਾਊਗਾ।
ਬਾਪੂ ਜੀ, ਇਹਦੇ ਨਾਲ ਤਰਨਤਾਰਨ ਜ਼ਿਮਨੀ ਚੋਣਾਂ 'ਚ ਕਿੰਨਾ ਫਾਇਦਾ ਹੋਏਗਾ ਪਾਰਟੀ ਨੂੰ? ਕਿਉਂਕਿ ਜਿਸ ਤਰ੍ਹਾਂ ਰਾਜਾ ਸੰਸਦੀ ਹਲਕਾ ਇੱਕ ਵੱਖਰਾ ਹਲਕਾ ਹੈ, ਇੱਥੋਂ ਸੈਂਕੜੇ ਅੱਜ ਜਿਹੜੇ ਵਰਕਰ ਆਪ ਦੇ ਸ਼ਾਮਲ ਹੋਏ ਆ ਤੁਹਾਡੇ 'ਚ, ਇਹਦੇ ਨਾਲ ਤਰਨਤਾਰਨ ਹਲਕੇ ਨੂੰ ਕਿੰਨਾ ਫਾਇਦਾ ਹੋਏਗਾ?
ਮੇਰਾ ਖਿਆਲ ਹੈ ਕਿ ਫਾਇਦਾ ਤੇ ਉਹ ਮੇਰੇ ਖਿਆਲ ਹੈ ਕਿ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਬਹੁਤ ਵੱਡੀ, ਜਦੋਂ ਦੇ ਆਪਾਂ ਪਰਸੋਂ ਚੌਥੇ ਅਨਾਉਂਸ ਕੀਤਾ, ਉਦੋਂ ਤੋਂ ਹੀ ਬਹੁਤ ਵੱਡੀ ਪੱਧਰ 'ਤੇ ਸਾਨੂੰ ਵੀ ਫੋਨ ਆ ਰਹੇ, ਦੂਜੀਆਂ ਪਾਰਟੀਆਂ ਸਾਰੇ ਸਾਥ ਸਹਿਯੋਗ ਦੇ ਰਹੇ ਆ। ਉਹ ਤੇ ਬਾਕੀ ਇਹਨਾਂ ਦੇ ਆਉਣ ਨਾਲ ਤੇ ਬਹੁਤ ਫਾਇਦਾ ਹੋਊਗਾ, ਕਿਉਂਕਿ ਜਿਹੜੇ ਕਿਉਂਕਿ ਇਹ ਮੇਰੇ ਖਿਆਲ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜਾ ਦੂਜੀ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਜਿਹੜੇ ਤਰਨ ਤਾਰਨ ਹਲਕੇ ਦੇ ਲੋਕ ਵੀ ਉਹ ਵੀ ਅੰਦਰ ਅੰਦਰ ਬਹੁਤ ਹੀ ਘੁਟਨ ਮਹਿਸੂਸ ਕਰ ਰਹੇ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਬਹੁਤ ਵੱਡਾ ਫਾਇਦਾ ਹੋਊਗਾ ਸਾਡੀ ਪਾਰਟੀ ਨੂੰ ਅਤੇ ਇਹਨਾਂ ਦਾ ਵੀ ਅਸੀਂ ਇਸ ਕਰਕੇ ਇਹਨਾਂ ਧੰਨਵਾਦ ਕਰਦੇ ਹਾਂ ਅਤੇ ਸਾਰਿਆਂ ਦੂਜਿਆਂ ਨੂੰ ਵੀ ਜਿਹੜੇ ਤਰਨਤਾਰਨ ਹਲਕੇ 'ਚ ਵੀ ਆ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਜਿਨ੍ਹਾਂ ਨੂੰ ਇਗਨੋਰ ਕਰਕੇ ਬਾਹਰੋਂ ਲਿਆ ਕੇ ਜਿਨ੍ਹਾਂ ਦੇ ਸਿਰ 'ਤੇ ਬਿਠਾਏ ਜਾ ਰਹੇ ਬੰਦੇ, ਇਸ ਕਰਕੇ ਉਹਨਾਂ ਨੂੰ ਵੀ ਆਪਣੀ ਜ਼ਮੀਰ ਦੀ ਆਵਾਜ਼ ਪਛਾਣਦਿਆਂ ਹੋਇਆਂ ਇਹ ਜਿਹੜੇ ਪੰਜਾਬ ਦੇ ਹਿੱਤਾਂ 'ਚ ਕੰਮ ਕਰਨ ਵਾਲੇ ਲੋਕਾਂ ਨਾਲ ਖੜ੍ਹਨਾ ਚਾਹੀਦਾ, ਉਹਨਾਂ ਇਹ ਅਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਜਿਤਾਉਣਾ ਚਾਹੀਦਾ।